ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕਲੇਰਾ ਆਏ ਸੀ ਜੀ, ਨਾਨਕਸਰ ਦੇ ਨਾਲ ਹੀ ਪਿੰਡ ਆ, ਨਾਨਕਸਰ ਕਲੇਰਾ ਹੀ ਕਹਿ ਦਿੰਦੇ ਆ ਇਹਨੂੰ। ਤੇ ਬਾਈ ਦੀ ਆ ਮੱਝ ਤੇ ਆਏ ਸੀਗੇ ਜੀ। ਬਾਈ ਦਾ ਫਾਰਮ ਬਹੁਤ ਸਕਸੈਸ ਆ। ਸਭ ਤੋਂ ਮੇਨ ਆ ਵੀ ਬਾਈ ਨੂੰ ਹਰੇਕ ਪਸ਼ੂ ਦੀ ਨੌਲੇਜ ਆ ਤੇ ਪੀੜ੍ਹੀਆਂ ਤੱਕ ਦਾ ਰਿਕਾਰਡ ਹੈਗਾ ਬਾਈ ਕੋਲੇ, ਵੀ ਜਿੰਨੇ ਕੁ ਮੰਨ ਕੇ ਚੱਲੋ ਇੱਕ ਦੋ ਪੀੜ੍ਹੀਆਂ ਹੀ ਆ ਬਾਈ ਕੋਲੇ, ਕੋਈ ਬਾਹਲੀਆਂ ਪੁਰਾਣਾ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਰਿਕਾਰਡ ਬਾਈ ਦੇ ਮੂੰਹ ਜ਼ਬਾਨੀ ਯਾਦ ਆ। ਆਹ ਮੱਝ ਆ ਜਿਹੜੀ ਬਾਈ ਦੀ, ਥੋੜੀ ਜਿਹੀ ਬਾਡੀ ਹੈਲਥ ਦੀ ਮਾੜੀ ਆ, ਪਰ ਇੱਕ ਗੱਲ ਆ ਵੀ ਮੱਝ ਚੰਗੀ ਬਹੁਤ ਆ ਜੀ। ਇੱਕ ਤਾਂ ਰਵੇ ਦੀ ਰੁਸਤਮੇ ਹਿੰਦ ਟੀਕੇ ਦੀ ਆ ਜੀ, ਤੇ ਪਹਿਲੇ ਨੇ ਇਹਨੇ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ, ਠੀਕ ਹੈ। ਹੁਣ ਇਹਨੂੰ ਸਾਲ ਹੋ ਗਿਆ ਸੂਈ ਨੂੰ, ਹਜੇ ਵੀ ਸੱਤ ਅੱਠ ਕਿਲੋ ਦੁੱਧ ਦੇ ਰਹੀ ਹੈ। ਮੱਝ ਵੀਕ ਹੈ। ਇੱਕ ਤਾਂ ਇਹਨੂੰ ਆਇਰਨ ਟੌਨਿਕ ਕਿਹਾ ਬਾਈ ਨੂੰ ਦਿਓ ਜੀ, ਤੇ ਇੱਕ ਇਹਨੂੰ ਬਾਈਪਾਸ ਫੈਟ ਦੀ ਲੋੜ ਹੈ। ਬਾਈਪਾਸ ਫੈਟ ਤਾਂ ਬਾਈ ਆਪਣੀ ਵੀਡੀਓ ਦੇਖ ਕੇ ਪਾਉਣ ਲੱਗ ਹੀ ਗਏ ਸੀ, ਤੇ ਵਾਈਟ ਮੈਚ ਵਗੈਰਾ ਦੇ ਟੀਕੇ ਤੇ ਬੋਵੀਮੈਨ ਜੀਐਲ ਇਹਨੂੰ ਲਿਖੀ ਹੈ ਜੀ, ਤੇ ਗੱਭਣ ਹੋ ਜਾਊਗੀ, ਠੀਕ ਆ, ਕੋਈ ਦਿੱਕਤ ਨਹੀਂ। ਪਰ ਬਾਈ ਦੇ ਜਿਹੜਾ ਡਾਕਟਰ ਆਉਂਦਾ ਵਧੀਆ ਬੰਦਾ ਜੀ, ਵਧੀਆ ਬਾਈ ਦੇ ਬਰੀਡ ਬਣੀ ਵੀ ਹੈ, ਠੀਕ ਹੈ, ਤੇ ਵਧੀਆ ਸਕਸੈਸ ਆ ਪਸ਼ੂ ਦੇ ਹਨਾ, ਪਸ਼ੂ ਬਾਈ ਦੇ। ਚਲੋ ਉਹ ਤਾਂ ਮੇਰਾ ਇੱਧਰ ਦਾ ਟੂਰ ਸੀਗਾ, ਬਾਈ ਕਹਿੰਦੇ ਵੀ ਤੁਸੀਂ ਦੇਖ ਜਿਓ ਜੇ ਝੋਟੀ, ਪਰ ਉਹ ਬਾਈ ਨੇ ਇੱਕ ਵਾਰੀ ਟੀਕਾ ਭਰਿਆ, ਕੋਈ ਆਪਾਂ ਬਾਹਲੀ ਰਿਪੀਟਰ ਨਹੀਂ ਕਹਿ ਸਕਦੇ ਜੀ ਇਹਨੂੰ, ਠੀਕ ਹੈ ਜੀ। ਆਹ ਬਾਈ ਕੋਲੇ ਇੱਕ ਵੱਛੀ ਹੈ ਜੀ, ਇਹ ਬਾਈ ਨੂੰ ਦੱਸਿਆ ਇਹੀ ਐਲਬੋ ਮਾਰਨਾ ਡੀਵਰਮਿੰਗ ਕਰਦੇ ਆ ਜੀ, ਉਹੀ ਤੁਹਾਨੂੰ ਦੱਸਿਆ ਵੀ ਇਹਦੇ ਨਾਲ ਕਦੇ ਵੀ ਡੋਜ਼ ਨਹੀਂ ਬਣਦੀ ਜਿਹੜੀ ਲਿਕੁਇਡ ਦਵਾਈ ਕੋਈ ਵੀ ਆਪਾਂ ਇਕੱਲੀ ਐਲਬੋ ਮਾਰਨ ਨੂੰ ਨਹੀਂ ਕਹਿੰਦੇ, ਥੋੜਾ ਜਿਹਾ ਗੋਲੀਆਂ 'ਚ ਸੌਖਾ ਹੋ ਜਾਂਦਾ। ਜਿਵੇਂ ਵੀਹ ਕਿਲੋ ਬੋਡੀ weight ਵਾਸਤੇ ਇੱਕ ਗੋਲੀ ਆਪਾਂ ਦਿੰਨੇ ਆ, ਤਾਂ weight ਤੁਸੀਂ ਇਹਦਾ ਪ੍ਰੋਪਰ ਮਿਣ ਕੇ ਤੇ ਤੁਸੀਂ ਡੀਵਰਮਿੰਗ ਕਰ ਸਕਦੇ ਆ ਜੀ। ਜਿਵੇਂ ਇਹ ਕੁਆਂਟਲ ਦੀ ਵੱਛੀ ਹੋਊਗੀ, ਜੇ ਪੈਨਕਿਊਰ ਜਾਂ ਬੈਨਮੈਂਥ ਗੋਲੀਆਂ, ਇੱਕ ਵਾਰੀ ਪੈਨਾਕਿਊਰ ਇੱਕ ਵਾਰੀ ਬੈਨਮੈਂਥ ਡੇਢ ਸੌ ਐਮ ਜੀ ਵਾਲੀਆਂ ਦੇਣੀਆਂ ਹੁੰਦੀਆਂ ਤੁਸੀਂ, ਉਹ ਬਾਈ ਨੂੰ ਲਿਖ ਕੇ ਦਿੱਤੀਆਂ ਤੇ ਪਤਾ ਲੱਗ ਜਾਊਗਾ ਜੀ ਪੰਦਰਾਂ ਦਿਨਾਂ 'ਚ ਡੀਵਰਮਿੰਗ ਤੌਰ ਤੇ ਹੀ ਇਹਦਾ ਜਿਹੜਾ ਢਿੱਡ ਆ ਤਾਂ ਕਰਕੇ ਹੀ ਵਧਿਆ ਹੋਇਆ, ਕੀੜੇ ਆ ਇਹਦੇ ਪੇਟ 'ਚ, ਠੀਕ ਹੈ। ਕਿਹੜੇ ਸੀਮਨ ਦੀ ਹੈ ਬਾਈ ਇਹ?
ਇਹ ਵੀਰੇ ਇੱਕੀ ਜ਼ੀਰੋ ਪੈਂਤੀ ਦੀ ਆ, ਆਪਣੀ ਨਾਰਮਲ ਗਾਂ ਤੋਂ ਆ ਜਾਂਦੀ ਜਰਸੀ ਤੋਂ ਕ੍ਰੋਸ ਆ ਜਰਸੀ, ਤੇ ਉਹਦੇ ਇੱਕੀ ਜ਼ੀਰੋ ਪੈਂਤੀ ਦੀ ਆ।
ਇੱਕੀ ਜ਼ੀਰੋ ਪੈਂਤੀ ਜਰਸੀ ਤੋਂ, ਠੀਕ ਹੈ ਬਾਈ। ਇੱਕੀ ਜ਼ੀਰੋ ਪੈਂਤੀ ਦੀ, ਹਾਂ ਝੋਲੀ ਝੋਲੀ ਦੱਸਦੀ ਆ ਬਾਈ, ਬਹੁਤ ਚੰਗੀ ਆ ਨਾ।
ਹਾਂਜੀ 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 ਹਾਂਜੀ
ਹਾਂ ਅੱਛਾ, ਇੱਕੀ ਜ਼ੀਰੋ ਪੈਂਤੀ ਇੱਕੇ ਸੀਮਨ ਤੇ ਰਹਿ ਗਈ ਸੀ ਬਾਈ।
ਹਾਂਜੀ ਹਾਂਜੀ।
ਵਧੀਆ, ਤੁਹਾਡੇ ਰਿਪੀਟ ਬਰੀਡਿੰਗ ਵਾਲੀ ਸਮੱਸਿਆ ਹੈ ਨਹੀਂ, ਕੱਲੀ ਆ ਬੋਲ ਹੀ ਨਹੀਂ ਰਹੀ ਹੈ ਨਾ, ਇਹ ਵੀ ਸਮਝ ਲਓ ਬੋਲ ਹੀ ਨਹੀਂ ਰਹੀ ਚੰਗੀ ਤਰ੍ਹਾਂ, ਐਂ ਤਾਂ ਨਹੀਂ ਵੀ ਰਹਿ ਨਹੀਂ ਰਹੀਗੀ।
ਨਹੀਂ ਨਹੀਂ ਵੀਰੇ ਨਹੀਂ, ਇਹਦੀ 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 ਹਾਂਜੀ ਬਸ ਉਹਦਾ ਹੀ ਹੋਇਆ ਵਾ। ਹਾਂਜੀ ਬੋਲ ਨਹੀਂ ਰਹੀ ਜੀ। ਨਹੀਂ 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 ਬੋਲ ਨਹੀਂ ਰਹੀ ਵੀਰੇ ਜੱਜ।
ਹਾਂ ਨਹੀਂ ਬਾਈ, ਤੇਰੇ ਮੈਂ ਤਾਂ ਪਹਿਲਾਂ ਹੀ ਦੱਸ ਕੇ ਹਟਿਆ ਵੀ ਡਾਕਟਰ ਬੰਦਾ ਵਧੀਆ ਆ ਰਿਹਾ ਤੇਰੇ, ਵਧੀਆ ਸਿਸਟਮ ਸਹੀ ਆ ਤੇਰਾ, ਸਾਰੇ ਪਸ਼ੂ ਹੀ ਗੱਭਣ ਆ ਤਕਰੀਬਨ, ਕੱਲੀ ਇਹ ਇਹ ਛੱਡ ਕੇ।
ਹਾਂਜੀ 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 ਹਾਂਜੀ
ਹਾਂ ਕੋਈ ਇੱਕ ਅੱਧਾ ਤਾਂ ਚੱਲ ਵੀ ਜਾਂਦਾ ਬਾਈ, ਠੀਕ ਹੈ।
ਹਾਂਜੀ ਹਾਂਜੀ।
ਇਹ ਬਾਈ
ਇਹ ਬਾਈ ਕੱਟਾ ਵਾ, ਇਹ ਜਿਹੜੀ ਝੋਟੀ ਆ ਰੁਸਤਮੇ ਹਿੰਦ ਦੀ ਆ, ਇਹ ਝੋਟੀ ਰੁਸਤਮੇ ਹਿੰਦ ਦੀ ਆ, ਪਹਿਲੇ ਸੂਏ ਚੌਦਾਂ ਪਲੱਸ ਦੁੱਧ ਦਿੱਤਾ ਖੁੱਲਾ।
ਅੱਛਾ ਹਾਂਜੀ ਠੀਕ ਹੈ ਬਾਈ,
ਤੇ ਇਹ ਹੈਗਾ ਜੀ ਐਚ ਐਸ ਬੀ ਦੇ ਸ਼ੇਰੇ ਪੰਜਾਬ ਦਾ ਜੀ, ਸ਼ੇਰੇ ਪੰਜਾਬ ਦਾ।
ਸ਼ੇਰੇ ਪੰਜਾਬ, ਸ਼ੇਰੇ ਪੰਜਾਬ ਦਾ। ਇਹਦੀ ਉਮਰ ਬਾਈ
ਇਹਦੀ ਉਮਰ ਵੀਰੇ ਹੈਗੀ ਆ ਮਤਲਬ ਸੱਤ ਕੁ ਮਹੀਨੇ ਦੇ ਲਮਸਮ ਆ ਇਹ।
ਮੰਨ ਲਓ ਵੀ ਇਹਦਾ ਹੀ ਹੈ ਇਹ।
ਹਾਂ ਇਹਦਾ ਹੀ ਆ ਜੀ, ਸੱਤ ਮਹੀਨੇ ਹੋ ਗਏ ਜੀ ਸੂਈ ਨੂੰ।
ਅੱਛਾ, ਇਹਨੂੰ ਸੱਤ ਮਹੀਨੇ ਹੋ ਗਏ ਸੂਈ ਨੂੰ, ਸੱਤ ਮਹੀਨੇ ਸੂਈ ਨੂੰ ਹੋ ਗਏ, ਠੀਕ ਹੈ।
ਹਾਂ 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 ਹਾਂ।
ਵੀ ਤੁਹਾਨੂੰ ਇਹ ਆ ਚਲੋ ਬਣ ਜੇ ਵੀ ਹੁਣ ਹੈਗਾ ਸੱਤ ਅੱਠ ਕਿਲੋ ਦੁੱਧ,
ਤੇ ਹਾਂਜੀ ਹਾਂਜੀ ਇਹ ਤੋਂ ਇਹਦੇ ਥੱਲੇ ਜੀ ਹੁਣ ਹੈਗਾ ਹਾਂ ਅੱਠ ਤੋਂ ਬਾਹਰ ਨਹੀਂ ਹੋ ਸਕਦਾ, ਅੱਠ ਦੇ ਅੱਠ ਕੁ ਤੱਕ ਆ ਵੀਰੇ, ਕਿਉਂਕਿ ਕਿਹੜਾ ਬਿਮਾਰ ਹੋ ਗਈ ਸੀ ਵਿੱਚ।
ਤੇ ਪਹਿਲਨ ਨੇ ਵਧੀਆ ਦਿੱਤਾ ਹੈ,
ਹਾਂ ਪਹਿਲਾਂ ਪੀਕ ਲੈਵਲ ਇਹਨੇ ਬਹੁਤ ਸੋਹਣਾ ਦਿੱਤਾ ਵੀਰੇ।
ਬਹੁਤ ਸੋਹਣਾ ਦਿੱਤਾ, ਠੀਕ ਹੈ।
ਹਾਂ
ਤੇ ਹੈ ਵੀ ਗਾਵਾਂ ਵਾਂਗੂ ਸੀਲ ਆਉਵੇਂ।
ਹਾਂਜੀ ਹਾਂ, ਜਿਵੇਂ ਮਰਜੀ, ਕੋਈ ਨਹੀਂ ਹਜੇ ਤੱਕ ਵਿਚਾਰੀ ਨੇ ਲੱਤ ਨਹੀਂ ਚੱਕੀ, ਜਿਵੇਂ ਰਹੀ ਨਹੀਂ, ਨਹੀਂ ਪਸ਼ੂ ਆਪਦੇ ਟਾਈਮ ਨਾਲ ਮੱਝਾਂ ਲੱਤ ਮਾਰਨ ਲੱਗ ਜਾਂਦੀਆਂ ਆਮ ਤੌਰ ਤੇ ਘਰਾਂ 'ਚ।
ਹਾਂ ਲੱਤ ਨੇ ਹਾਂ, ਮਾਰ ਜਾਂਦੇ ਆ। ਸਹੀ ਹੈ, ਸਹੀ ਹੈ ਬਈ, ਓਕੇ ਆ, ਕੋਈ ਦਿੱਕਤ ਨਹੀਂ ਗੀ ਉਹ ਜੀ।
ਤੇ ਵੀ ਜਾਂਦੀ। ਨਹੀਂ ਜੀ ਨਹੀਂ, ਕੋਈ ਦਿੱਕਤ ਨਹੀਂ ਹੈਗੀ।
ਹਾਂ, ਰੁਸਤਮੇ ਹਿੰਦ ਦਾ ਸੀਮਨ ਸੀ ਇਹ, ਵਧੀਆ ਦੁੱਧ ਤੇ ਆਈ ਹੈ।
ਹਾਂਜੀ, ਰੁਸਤਮੇ ਹਿੰਦ ਦਾ ਸੀ।
ਮਾਂ ਦਾ ਵੀ ਚੰਗਾ ਰਿਕਾਰਡ ਸੀ
ਮਾਂ ਵੀ ਆਪਣੇ ਘਰ ਦੀ ਜੰਮਪਲ ਸੀ, ਉਹਨੇ ਵੀਰੇ ਪਹਿਲੇ ਸੂਏ ਦਿੱਤਾ ਸੀਗਾ ਬਾਰਾਂ ਕੁ ਪਲੱਸ ਬਾਰਾਂ।
ਬਾਰਾਂ ਪਲੱਸ।
ਇਹਦੀ ਇਹਦੀ ਮਾਂ ਨੇ ਮਾਂ ਤੋਂ ਟੱਪ ਗਈ ਵੀਰੇ।
ਅੱਛਾ, ਫਿਰ ਮਾਂ ਤੋਂ ਟੱਪ ਗਈ ਹੈ।
ਹਾਂ, ਅੱਗੇ ਇੰਪਰੂਵ ਹੋ ਗਿਆ ਜਾਂਦੀ ਜਿਹਦੋਂ ਹੌਸਲਾ ਆਪਾਂ ਨੂੰ।
ਚਲੋ ਸੋਹਣੀ ਗੱਲ ਹੈ, ਇੰਪਰੂਵ ਹੋ ਗਈ। ਇਹੀ ਸਵਾਦ ਆ ਬਾਈ, ਫੇਰ ਹੀ ਕੰਮ ਕਰਨ ਦਾ ਫਾਇਦਾ ਹਨਾ।
ਹਾਂਜੀ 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 ਤੇ ਹਾਂਜੀ ਹਾਂਜੀ
ਹਾਂ, ਜੇ ਬਰੀਡ ਤੇ ਕੰਮ ਕਰ ਰਹੇ ਆ ਤੇ ਦੁੱਧ ਹੀ ਨਹੀਂ ਦੇ ਰਹੇ ਜਾਂ ਇਕੱਲੇ ਕੱਦ ਕਾਠ ਤੋਂ ਵੀ ਆਪਾਂ ਕੀ ਕਰਾਉਣਾ ਹਨਾ।
ਬਿਲਕੁਲ ਜੀ ਬਿਲਕੁਲ।
ਤੇ ਇਹ ਝੋਟੀ ਬਾਈ?
ਇਹ ਝੋਟੀ ਬਾਈ ਆਪਣਾ ਰਿਸ਼ਤੇਦਾਰੀ ਚੋਂ ਮੱਝ ਲਿਆਂਦੀ ਸੀ ਤੇ ਉਹਦੇ ਮਗਰ ਆਈ ਸੀ, ਇਹ ਗੱਭਣ ਸੀ ਉਹ, ਮਤਲਬ ਉਹ ਗੱਭਣ ਸੀ, ਇੱਕ ਇਹਦੀ ਭੈਣ ਸੀ ਉਹਦੇ ਮਗਰ ਚੋਂ ਮੱਝ ਦੇ, ਉਹ ਆਪਾਂ ਮੱਝ ਘਰੇ ਚੋਈ ਆ।
ਹਾਂਜੀ, ਠੀਕ ਠੀਕ ਹੈ ਬਾਈ। ਹਾਂਜੀ, ਘਰੇ ਚੋਈ ਹੈ,
ਉਹ ਉਹਦੀ ਸੱਜਰ ਦੀ ਅੱਠ ਤੋਂ ਫੈਂਟ ਸ਼ੁਰੂ ਹੁੰਦੀ ਸੀ, ਜਿਹਦਾ ਕਰਕੇ ਝੋਟੀ ਰੱਖੀ ਆ।
ਝੋਟੀ ਰੱਖੀ ਹੈ ਸੱਜਰ ਦੀ ਅੱਠ ਤੋਂ ਬੈਠ।
ਹਾਂਜੀ, ਸੱਜਰ ਦੀ ਇਹਦੀ ਮਾਂ ਦੀ ਅੱਠ ਤੋਂ ਫੈਂਟ ਸ਼ੁਰੂ ਹੁੰਦੀ ਸੀ, ਹੁਣ ਇਹ ਖੀਰੀ ਆ ਤੇ ਸੱਤਾਂ ਮਹੀਨਿਆਂ ਦੀ ਗੱਭਣ ਆ।
ਅੱਛਾ, ਕਿ ਹਾਂ, ਉਹ ਤਾਂ ਸਟਰਕਚਰ ਹੀ ਦੱਸਦਾ ਬਾਈ।
ਹਾਂਜੀ ਹਾਂਜੀ ਤੇ ਆਪਦੇ ਆਪ ਜਾਂਦੀ ਬੋਲ ਕੇ ਦੂਜੀ ਤੀਜੀ ਸ਼ੀਟ ਤੇ ਅਸੀਂ ਲਵਾਈ ਆ ਨੇ ਦੋ ਹੀ ਟੰਨ ਲੰਘਾ ਕੇ ਮਤਲਬ।
ਹਾਂ, ਲਵਾਈ ਹੈ ਦੋ ਹੀ ਟਨ ਲਗਾ ਕੇ। ਮੰਨ ਲਓ ਖੀਰੀ ਨੇ ਸੂਹ ਪੈਣਾ ਹੈ,
ਹਾਂਜੀ ਹਾਂਜੀ ਅਹ ਦੇਖੋ ਜੀ ਬਾਕੀ।
ਸੂਈ ਪੈਣਾ। ਹਾਂ, ਤਕਰੀਬਨ ਤਕਰੀਬਨ ਦੋ ਕੁ ਸਾਲਾਂ ਦੀ ਹੋਊਗੀ ਮਸਾਂ ਇਹ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਦੋ ਸਾਲਾਂ ਦੀ ਇਹ ਸੀਮਨ ਲੈ ਗਈ ਸੀ।
ਅੱਛਾ, ਦੋ ਸਾਲਾਂ ਦੀ ਲੈ ਗਈ ਸੀ।
ਹਾਂਜੀ ਹਾਂਜੀ ਇੱਕ ਦੋ ਦਿਨ ਪਹਿਲਾਂ ਹੀ ਲੈ ਗਈ ਸੀ, ਦੋ ਸਾਲ।
ਹਜੇ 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 ਇਹਨੇ ਫਿਰ ਦੋਂਦੀ ਹੋਈ ਨਹੀਂ ਇਹ,
ਨਹੀਂ, ਮੈਂ ਦੰਦ ਵੀ ਨਹੀਂ ਦੇਖੇ, ਸ਼ਾਇਦ ਨਾ ਹੋਈ ਹੋਵੇ ਹਜੇ।
ਫੇਰ ਦੋਂਦੀ ਹੋ ਗਈ ਹੋਊ ਬਈ। ਜੇ ਤੂੰ ਦੋਵਾਂ ਸਾਲਾਂ ਦੀ ਸੀਮਨ ਲੈ ਗਈ ਸੀ, ਫੇਰ ਢਾਈ ਸਾਲਾਂ ਦਾ ਪਸ਼ੂ ਦੋਂਦਾ ਹੋ ਜਾਂਦਾ, ਫੇਰ ਲੈ ਗਈ ਹੋਊ।
ਹਾਂਜੀ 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 ਹੂੰ ਹੂੰ
ਚਲੋ ਕੋਈ ਨਹੀਂ, ਫੇਰ ਵੀ ਸਹੀ ਹੈ ਬਾਈ ਜਿਵੇਂ।
ਹਾਂਜੀ ਜਾਂਦੀ ਜਾਂਦੀ ਦੋ ਦੋ ਸਾਲ ਹੋਣ ਚ ਜੇ ਕੁਛ ਦੋ ਚਾਰ ਦਿਨ ਬਾਕੀ ਸੀ।
ਹਾਂ, ਇਹਦੇ ਇਹਦੇ ਰਿਕਾਰਡ ਦਾ ਨਹੀਂ ਪਤਾ, ਇਹ ਫਿਰ ਮਗਰ ਆਈ ਹੈ ਨਾ।
ਇਹਦੇ ਇਹ ਇਹਦੇ ਆਪਾਂ ਇਹਦਾ ਨਾ ਮਤਲਬ ਆਪਾਂ ਨੂੰ ਸਾਹਨ ਦਾ ਨਹੀਂ ਪਤਾ, ਐਵੇਂ ਝੂਠ ਮਾਰੀ ਜਾਈਏ।
ਠੀਕ ਹੈ,
ਤੇ ਜਾਂਦੀ ਜਿਹੜੀ ਇਹਦੇ ਮਗਰ ਕੱਟੀ ਆਈ ਸੀਗੀ, ਇਹਦੀ ਭੈਣ ਸੀਗੀ, ਇੱਕੋ ਸਾਹਣ ਦੀਆਂ ਸੀ ਇਹ।
ਠੀਕ ਹੈ।
ਉਹ ਹੁਣ ਪੰਜ ਮਹੀਨਿਆਂ ਦੀ ਸੂਈ ਥੱਲੇ ਚੌਦਾਂ ਲੀਟਰ ਦੁੱਧ ਚੱਲ ਰਹੀ ਆ।
ਅੱਛਾ
ਇਹਦੀ ਮੇਰੇ ਯਾਰ ਦੋਸਤ ਕੋਲੇ ਆ ਇਹਦੀ ਭੈਣ, ਇੱਕੋ ਹੀ ਮਾਂ ਦੀਆਂ ਤੇ ਇੱਕੋ ਹੀ ਪਿਓ ਦੀਆਂ, ਤੇ ਉਹ ਚੌਦਾਂ ਲੀਟਰ ਤੇ ਮੈਂ ਕਿਹਾ ਜੀ ਹਾਂਜੀ ਹਾਂਜੀ, ਜਿਹਦਾ ਕਰਕੇ ਆਪਾਂ ਇਹ ਪਾਲੀ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਬਾਈ। ਪੂਰੀ ਚੰਗੀ ਬਲੱਡ ਲਾਈਨ ਚੋਂ ਹੈ, ਪਾਲੀ ਆ।
ਹਾਂਜੀ ਹਾਂਜੀ ਇਹ ਇਹ ਗੈਰ ਬਾਈ ਆਪਣੇ, ਹਾਂਜੀ ਇਹ ਇੱਕ ਸ਼ੌਂਕ ਹੀ ਸੀਗਾ ਜੀ ਆਪਾਂ ਨੂੰ।
ਇਹ ਵੈੜ ਬਾਈ ਗੈਰ ਬਰੀਡ ਸਾਰੀ ਪਾਲੀ ਬੈਠਾ ਨਾ ਬਾਈ। ਅੱਛਾ,
ਤੇ ਇਹ ਗਿਰ ਦਾ ਜੀ ਉਹ ਆਪਣੇ ਹੋਮ ਬਰੀਡ ਹੀ ਸੀ, ਜਰਸੀ ਕ੍ਰੋਸ ਚੋਂ ਆਪਾਂ ਗਿਰ ਦਾ ਟੀਕਾ ਧਰਾਇਆ, ਉਹ ਤੋਂ ਗਾਂਹ ਗਿਰ ਤੋਂ ਪਿਓਰ ਇਹ ਸੈਕਸਡ ਸੀਮਨ ਰਫਤਾਰ ਦੀ ਆ, ਇਹ ਰਫਤਾਰ ਦੀ ਆ ਏ ਬੀ ਐਸ ਦੇ ਸੈਕਸਡ।
ਠੀਕ ਹੈ। ਹਾਂਜੀ, ਇਹ ਰਫਤਾਰ ਦੀ ਆ। ਤੇ ਹੁਣ ਕਿਹੜਾ ਲੱਗਿਆ ਬਾਈ?
ਹੁਣ ਇਹਦੇ ਬਾਈ ਉਹਨਾਂ ਦਾ ਹੀ ਲੱਗਿਆ ਵਾ, ਏ ਬੀ ਐਸ ਵਾਲਿਆਂ ਦਾ ਹੀ ਲੱਗਿਆ ਹੋਇਆ ਵਾ ਇਹਦੇ, ਤੇ ਏ ਬੀ ਐਸ ਦਾ ਹੀ ਲੱਗਿਆ ਹੋਇਆ ਵੀਰੇ ਇਹਦੇ।
ਅੱਛਾ ਅੱਛਾ, ਏ ਬੀ ਐਸ ਦਾ ਹੀ ਇੱਥੇ ਲੱਗਿਆ।
ਹਾਂਜੀ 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 ਇਹ ਹੈਗੀ ਆ ਜੀ ਆਪਣੀ ਉਹ ਜਿਹੜੀ ਤੁਹਾਨੂੰ ਦੱਸਿਆ ਸੀ ਅੰਦਰ ਖੜੀ ਕਾਲੀ ਵੈੜ, ਜਿਹੜੀ ਆਪਾਂ ਸਾਹੀਵਾਲ ਤੋਂ, ਇਹ ਆਕਾਸ਼ਦੀਪ ਦੀ ਹੈ।
ਤੇ ਇਹ ਬਾਈ ਬੱਚੀ? ਹਾਂਜੀ ਹਾਂਜੀ। ਅੱਛਾ, ਇਹ ਆਕਾਸ਼ਦੀਪ ਦੀ ਹੈ ਨਾ ਸੱਚ, ਆਕਾਸ਼ਦੀਪ ਦੀ। ਇਹਦੀ ਉਮਰ ਬਾਈ?
ਹਾਂਜੀ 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 ਇਹਦੀ ਉਮਰ ਬਾਈ ਇਹ ਬਸ ਮੈਨੂੰ ਲੱਗਦਾ ਸਾਲ ਦੀ ਹੋ ਗਈ ਹੋਊ ਆ ਮਹੀਨੇ ਚ।
ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂਜੀ
ਤੇ ਆ ਬਾਈ ਬਾਈ ਕੋਲੇ ਬੁੱਲ ਹੈ ਇੱਕ, ਇਹ ਫੋਰ ਸੇਲ ਹੈ ਜੀ। ਕਿੰਨੀ ਉਮਰ ਹੋ ਗਈ ਬਾਈ ਇਹਦੀ? ਮਤਲਬ ਹੋਊਗਾ ਛਿੱਗਾ ਹੋ ਗਿਆ ਹੈ, ਤੇ ਕ੍ਰਾਸ ਕਰੂਸ ਕਰਦਾ ਹੈ।
ਬਾਈ ਇਹ ਛਿ- ਇਹ ਛਿੱਗਾ ਹੋ ਗਿਆ ਮੈਨੂੰ ਲੱਗਦਾ। ਹਾਂਜੀ ਛਿੱਗਾ ਹੋ ਗਿਆ, ਰੀੜੇ ਜੁੜਦਾ ਸੀ, ਆ ਕ੍ਰਾਸ ਕਰਦਾ ਜੀ, ਰਿਜ਼ਲਟ ਵੀ ਇੱਕ ਆ ਗਿਆ ਦਾ, ਕੱਟੀ ਆ ਗਈ ਤਿੰਨ ਚਾਰ ਮਹੀਨੇ ਦੀ ਆ, ਕੱਟੀ ਆ ਗਈ, ਬਹੁਤ ਸੋਹਣੀ ਆਈ ਆ।
ਅੱਛਾ, ਮੰਨ ਲਓ ਕੱਟੀ ਆ ਗਈ। ਠੀਕ ਹੈ। ਕਿੰਨਾ ਕੁ ਟਾਈਮ ਹੋਇਆ ਕ੍ਰਾਸ ਕਰਦੇ ਨੂੰ ਬਾਈ?
ਇਹਨੂੰ ਬਾਈ ਆਪਾਂ ਦੋਂਦਾ ਛੱਡਤਾ ਸੀ ਇਹ।
ਦੋਂਦਾ ਛੱਡਤਾ।
ਹਾਂਜੀ ਵਧੀਆ ਰਿਜ਼ਲਟ ਆ ਜਾਂਦੀ, ਆਪਾਂ ਉਵੇਂ ਨਹੀਂ ਛੱਡਦੇ ਲਗਾਤਾਰ, ਯਾਨੀ ਮਹੀਨੇ 'ਚ ਇੱਕ ਗਰਾਂ ਹੀ ਛੱਡੀ ਦਾ, ਨਹੀਂ ਬਸ ਮੋੜ ਦਿੰਨੇ ਆਪਾਂ ਮੱਝ ਨੂੰ, ਆਪਾਂ ਨਹੀਂ ਛੱਡਦੇ ਵੀਰੇ ਇਦਾਂ ਖੁੱਲ ਕੇ।
ਠੀਕ। ਹਾਂਜੀ, ਇੱਕ ਵਾਰੀ ਛੱਡੀ ਨਹੀਂ ਮੋੜ ਦਿੰਦੇ ਆ। ਸਹੀ ਆ। ਤੁਸੀਂ ਜੋੜਦੇ ਆ ਇਹਨੂੰ ਹੈ?
ਹਾਂ ਹਾਂ ਜੋੜਦੇ ਆ, ਪਰ ਹੁਣ ਇਹ ਵੀਰੇ ਸਾਡੇ ਵਾਲੇ ਰੇੜੇ ਦੀਆਂ ਵਾਹੀਆਂ ਚੋਣੋਂ ਹਟ ਗਿਆ, ਇਹਦੀ ਧੌਣ ਨਹੀਂ ਮੁੜਦੀ, ਜਿਹਦਾ ਕਰਕੇ ਮਤਲਬ ਵੀ।
ਅੱਛਾ, ਜੋੜਦੇ ਆ। ਹਾਂ, ਧੌਣ ਨਹੀਂ ਮੁੜਦੀ। ਬਾਕੀ ਫਿਰ ਤੁਹਾਡੇ ਕੋਲੇ ਉਹ ਕੱਟਾ ਤਿਆਰ ਹੋ ਜਾਣਾ, ਕੱਟਾ ਤਿਆਰ ਹੋ ਜਾਣਾ।
ਹਾਂਜੀ ਮਗਰ ਕੱਟਾ ਤਿਆਰ ਹੁੰਦਾ ਜੀ। ਹਾਂ
ਇਹਦੀ ਬਈ ਡਿਮਾਂਡ ਕੋਈ?
ਇਹਦੀ ਡਿਮਾਂਡ ਵੀਰੇ ਦੇਖ ਲਾਂਗੇ, ਜੇ ਬਾਈ ਚਾਂਸ ਕਿਸੇ ਮਤਲਬ ਹਾਂ ਰੱਖਣ ਵਾਲੇ ਬੰਦੇ ਨੇ ਲੈਣਾ ਤਾਂ ਕਰ ਲਾਂਗੇ।
ਰੱਖਣ ਵਾਲਾ ਬੰਦਾ ਹੀ ਲਵੇ, ਆਪਾਂ ਵੀਡੀਓ ਹੀ ਰੱਖਣ ਵਾਲੇ ਵਾਸਤੇ ਪਾ ਰਹੇ ਆ।
ਤੇ ਨੰਬਰ ਦੋ ਤੇ ਜੇ ਬਾਈ ਚਾਂਸ ਕਿਸੇ ਪਿੰਡ ਦੀ ਪੰਚਾਇਤ ਨੇ ਲੈ ਕੇ ਜਾਣਾ ਬਾਈ, ਫੇਰ ਤਾਂ ਆਪਾਂ ਜਮਾਂ ਹੀ ਜਿਵੇਂ ਕਹ ਲਓ ਵੀ ਪੂਰਾ ਹੀ ਮਾਣ ਤਾਣ ਕਰ ਦਾਂਗੇ।
ਹਾਂ, ਪੂਰਾ ਹੀ ਕਰ ਦਾਂਗੇ।
ਪਰ ਐਂ ਬਾਈ ਬਣ ਕੇ ਕੋਈ ਝੂਠ ਬੋਲ ਕੇ ਨਾ ਲੈ ਕੇ ਜਾਵੇ, ਮੁੜ ਕੇ ਵੱਢਣ ਵਾਲਿਆਂ ਨੂੰ ਫੜਾ ਦੇਵੇ ਤੇ ਆਪਾਂ ਦਸ ਪੰਜ ਸੱਤ ਹਜ਼ਾਰ ਸਸਤਾ, ਪੰਜ ਸੱਤ ਹਜ਼ਾਰ ਆਪਾਂ ਸਸਤਾ ਦੇ ਦਈਏ।
ਹਾਂ ਬਈ ਵਿਸ਼ਵਾਸਘਾਤ ਨਾ ਹੋਵੇ।
ਬਸ ਇੰਨਾ ਬੰਦਾ ਦੇਖ ਲਵੇ ਬਈ ਸਾਡੇ ਜੇ ਮੇਰੇ ਕੋਲੇ ਹੁੰਦਾ, ਕੋਈ ਵੀ ਇਹ ਸਮਝ ਲਵੇ ਵੀ ਜੇ ਉਹਦੇ ਕੋਲੇ ਹੁੰਦਾ ਉਹ ਕਿੰਨੇ ਦਾ ਵੇਚਦਾ, ਬਸ ਉਸ ਹਿਸਾਬ ਨਾਲ ਰੇਟ ਦੇ ਜਾਵੇ ਵੀਰੇ ਆਪਾਂ ਨੂੰ, ਕੋਈ ਨਹੀਂ ਗਾ।
ਹਾਂ, ਕਿੰਨੇ ਦਾ ਵੇਚਦਾ, ਬਸ ਸਹੀ ਹੈ ਬਈ। ਤੇ ਰਿਕਾਰਡ ਬਈ ਇਹਦੀ ਮਾਂ ਦਾ?
ਇਹਦੀ ਮਾਂ ਦਾ ਵੀਰੇ ਆਪਾਂ ਰਾਮਪੁਰੇ ਫੂਲ ਤੋਂ ਲਿਆਂਦਾ ਸੀ, ਬੰਦਿਆਂ ਦਾ ਨੰਬਰ ਵੀ ਦੇ ਦਾਂਗੇ।
ਹਾਂ,
ਤੇ ਇਹਦੀ ਮਾਂ ਦਾ ਰਿਕਾਰਡ ਜੀ ਘਰ ਦੀ ਚਵਾਈ ਤੇ ਸਤਾਰਾਂ ਪਲੱਸ।
ਸਤਾਰਾਂ ਪਲੱਸ ਹੈ, ਠੀਕ ਹੈ, ਫਿਰ ਤਾਂ ਵਧੀਆ ਹੈ ਨਾ।
ਹਾਂਜੀ ਹਾਂਜੀ ਹਾਂਜੀ। ਆਪਾਂ ਵੀਰੇ ਦੇਖ ਕੇ ਉੱਥੇ ਬਹਿ ਕੇ ਜਦ ਚਾਰ ਪੰਜ ਘੰਟੇ ਸਾਰਾ ਕੁਝ ਚੈੱਕ ਕਰਕੇ ਫਿਰ ਲੈ ਕੇ ਆਏ ਸੀ।
ਫੇਰ ਫੇਰ ਲੈ ਗਏ।
ਇਹ ਪੱਚੀ ਪੈਂਹਠ ਗੜਵਾਸੂ ਯੂਨੀਵਰਸਿਟੀ ਦੇ ਉਹਨਾਂ ਨੇ ਆਪਾਂ ਨੂੰ ਦੱਸਿਆ ਸਾਹਣ ਦਾ, ਤੇ ਉਹਨਾਂ ਦੀ ਔਲਖ ਡੇਅਰੀ ਫਾਰਮ ਤੇ ਜਿਹੜਾ ਹੈਗਾ ਵਾ ਚੈਨਲ ਆ, ਉਹਨਾਂ ਦੇ ਚੈਨਲ ਤੇ ਇਹਦੀ ਵੀਡੀਓ ਵੀ ਪਈ ਆ ਦੋ ਸਾਲ ਪਹਿਲਾਂ ਦੀ, ਛੋਟੇ ਹੁੰਦੇ ਦੀ ਪਾਈ।
ਅੱਛਾ, ਹਾਂਜੀ, ਵੀਡੀਓ ਵੀ ਪਈ ਹੈ ਦੋ ਸਾਲ ਪਹਿਲਾਂ ਦੀ, ਛੋਟੇ ਹੁੰਦੇ।
ਹਾਂਜੀ, ਉਹ ਵੀਡੀਓ ਦੇਖ ਕੇ ਲਿਆ ਸੀਗਾ ਜੀ।
ਅੱਛਾ, ਉਦੋਂ ਲਿਆ ਸੀ ਤੁਸੀਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਆ ਹੁਣ ਪਾਇਆ ਤੁਸੀਂ ਕਿ ਪਹਿਲਾਂ ਦਾ ਹੀ ਪਾਇਆ ਵਾ ਸ਼ੈੱਡ?
ਇਹ ਵੀਰੇ ਬਾਅਦ ਚ ਪਾਇਆ, ਵਧਾਇਆ ਵਾ ਫਿਰ ਜਦੋਂ ਪਸ਼ੂ ਵੱਧ ਗਏ ਸੀਗੀਆਂ ਬਹਿੜਾਂ।
ਅੱਛਾ, ਵਧਾਇਆ। ਮੰਨ ਲਓ ਇਹ ਪਸ਼ੂ ਬਾਹਰ ਬੰਨ ਦਿੰਨੇ ਆ ਜਿਹੜੇ, ਮੰਨ ਲਓ ਗਾਵਾਂ ਜ਼ਿਆਦੇ ਅੰਦਰ ਆ ਤੁਹਾਡੇ ਕੋਲੇ।
ਹਾਂਜੀ ਹਾਂਜੀ ਹਾਂਜੀ। ਉਹ ਜਿਹੜੀਆਂ ਦੁੱਧ ਮਤਲਬ ਦੁੱਧ ਤੇ ਚੱਲਦੀਆਂ ਤੇ ਉਹ ਫਿਰ ਅੰਦਰ ਆ, ਤੇ ਇਹਨਾਂ ਨੂੰ ਫਿਰ ਕਰਕੇ ਬਾਹਰ ਇੱਥੇ ਕਰਕੇ ਤੇ ਫੁਹਾਰੇ ਛੱਡ ਦਈਦੇ ਆ ਜੀ।
ਹੂੰ, ਦੁੱਧ ਵਾਲੀਆਂ ਉਹ ਅੰਦਰ ਹੀ ਆ। ਠੀਕ ਹੈ, ਠੀਕ ਹੈ ਜੀ।
ਤੇ ਇਹਦੇ ਘੇਰ ਦੇ ਵੀਰੇ ਲੱਗਿਆ ਆਪਣਾ ਰਾਜ ਦਾ।
ਰਾਜ, ਹਾਂ ਰਾਜ ਬਹੁਤ ਵਧੀਆ ਬੁੱਲ ਆ ਬਈ, ਮੈਂ ਵੀ ਲਾਏ ਵੇ ਆ।
ਹਾਂਜੀ, ਰਾਜ ਏਬੀਐਸ ਦਾ। ਹਾਂਜੀ ਹਾਂਜੀ।
ਹਾਂ, ਰਾਜ ਸੋਹਣਾ ਹੈ ਨਾ।
ਉਹ ਹਾਂਜੀ, ਉਹ ਆਪਾਂ ਵੀਰੇ ਇਦਾਂ ਦੀ ਚੈੱਕ ਕਰਕੇ ਆਨਲਾਈਨ ਨੈਟ ਤੇ ਵੀ ਸਾਰਾ ਕੁਝ, ਤੇ ਫੇਰ ਹੀ ਆਪਾਂ ਜਾਂਦੀ।
ਠੀਕ ਹੈ ਬਈ। ਘੋੜੀਆਂ ਹੁਣ ਹੀ ਰੱਖੀਆਂ ਬਈ?
ਹਾਂ ਵੀਰੇ, ਪਹਿਲੀ ਵਾਰੀ ਰੱਖੀ ਆ ਮੈਂ, ਸ਼ੌਂਕ ਸੀਗਾ ਜੀ।
ਅੱਛਾ, ਹੁਣ ਹੀ ਰੱਖੀ ਠੀਕ, ਹੁਣੇ ਹੀ ਹਜੇ ਹੈ।
ਹਾਂ ਹਾਂਜੀ ਹਾਂਜੀ ਹਾਂਜੀ। ਇਹ ਇਹਦੀ ਬੱਚੀ ਆ ਮਗਰ।
ਠੀਕ ਹੈ। ਆ ਬਈ ਇੱਕ ਬਾਈ ਕੋਲੇ ਵੈੜ ਵਿਕਾਊ ਹੈ ਜੈਗ ਦੀ। ਠੀਕ ਹੈ, ਹਾਂ ਇਹ ਠੀਕ ਹੈ, ਸੈਕਟਰ ਦੀ ਹੈ।
ਹਾਂਜੀ, ਇਹ ਜੈਗ ਦੀ ਆ ਜੀ, ਸੈਕਸਡ ਸੀਮਨ ਦੀ ਆ ਜੈਗ ਦੇ। ਹਾਂਜੀ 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 ਹਾਂਜੀ
ਹਾਂ ਚਲੋ ਓਕੇ ਹੈ ਜੀ ਉਹ ਤਾਂ। ਤੇ ਇਹ ਵੈੜ ਵਿਕਾਊ ਹੈ ਜੀ, ਹਜੇ ਪੰਦਰਾਂ ਦਿਨਾਂ ਦੀ ਕੱਚੀ ਹੈ। ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਆ। ਤੇ ਤੁਹਾਨੂੰ ਲੱਗੇ ਥੋੜਾ ਜਿਹਾ ਇੱਥੇ ਅੰਦਰ ਹਨੇਰਾ ਜੀ, ਉਵੇਂ ਦਿਸ ਨਹੀਂ ਰਹੀ ਵੈੜ ਚੰਗੀ ਤਰ੍ਹਾਂ, ਪਰ ਵੈੜ ਚੰਗੀ ਹੈ ਜੀ, ਤਿਆਰ ਹੁੰਦੀ ਆਉਂਦੀ ਹੈ ਵਧੀਆ। ਤੇ ਇਹਦੀ ਧੀ ਹੈ ਜੀ ਇਹ, ਇਹਦੀ ਹੈ ਨਾ ਬਾਈ ਇਹ?
ਹਾਂਜੀ। ਇਹਦੀ ਕੋਈ ਆ ਬਾਈ, ਝੂਠ ਨਹੀਂ ਬੋਲਣਾ।
ਹਾਂ, ਇਹਦਾ ਕਿੰਨਾ ਦੁੱਧ ਹੈ?
ਇਹਦਾ ਵੀਰੇ ਆਪਾਂ ਆਹੀ ਸੂਏ ਹੁਣ ਪੀਕ ਲੈਵਲ ਦਾ ਇਹਦਾ ਸਤਾਰਾਂ ਕਿਲੋ ਪਲੱਸ ਆਰਾਮ ਨਾਲ ਖੁੱਲਾ ਡੁੱਲਾ ਸਤਾਰਾਂ ਕਿਲੋ ਚ।
ਤੇ ਗਾਂ ਟੀਕੇ ਵੀ ਚੰਗੇ ਦੀ ਹੈ ਨਾ, ਵੀਹ ਬੂ ਤਾਂ ਦੇ ਹੀ ਦੇਊ, ਰੱਬ ਸੁੱਖ ਰੱਖੇ।
ਹਾਂਜੀ ਹਾਂਜੀ। ਬਸ ਜੀ, ਬਾਕੀ ਹੁਣ ਜਿਵੇਂ ਕਹ ਲਓ ਵੀ ਗਾਂ ਗਈ ਹੋਈ ਇਹ ਟੀਕੇ ਤੇ ਆ ਵੀਰੇ, ਸਾਰੀ ਆਦੇ ਪਿਓ ਤੇ ਹੀ ਗਈ ਆ ਜੱਗ ਤੇ
ਹਾਂ, ਦੇ ਹੀ ਦੇਊਗੀ। ਹਾਂ ਠੀਕ ਹੈ। ਤੇ ਹਾਂ ਹਾਂ, ਇਹ ਇਹ ਬਈ ਪਹਿਲੀ ਗਾਂ ਤੁਹਾਡੀ ਇਹ ਤੋਂ ਹੀ ਬਰੀਡ ਤਿਆਰ ਹੋਈ ਹੈ ਨਾ?
ਵੀਰੇ। ਇਹ ਇਹ ਤੋਂ ਪਹਿਲਾਂ ਸੀਗੀ, ਮੈਂ ਰੂੜੀਆਂ ਤੋਂ ਫੜੀ ਸੀਗੀ ਇੱਕ ਗਾਂ ਦੋਗਲੀ ਜੀ, ਦੇਸੀ ਕਾਲੇ ਜਿਹੇ ਰੰਗ ਦੀ, ਉਹਦਾ ਥਣ ਚੱਡਾ ਚੰਗਾ ਸੀ, ਉਹਦੇ ਫਿਰ ਜਰਸੀ ਸੀਮਨ ਰਖਾਇਆ।
ਅੱਛਾ, ਠੀਕ ਹੈ ਬਾਈ। ਹਾਂਜੀ,
ਉਦੋਂ ਬਾਅਦ ਫਿਰ ਇਹਦੇ ਕਰਮ ਵਾਲੀ ਤੋਂ ਗਾਂ ਆਹ ਦੋ ਬੱਚੀਆਂ ਇਹਨੇ ਦੇਤੀਆਂ।
ਠੀਕ ਹੈ।
ਹਾਂਜੀ, ਉਦੋਂ ਗਾਂ ਤੁਰ ਪਿਆ।
ਅੱਛਾ, ਦੋ ਤੁਰ ਪਿਆ।
ਉਹ ਵਿਚਾਰੀ ਲੰਪੀ ਚ ਆ ਗਈ ਸੀ, ਉਹ ਪਹਿਲਾਂ ਹੀ ਬੁੜੀ ਸੀਗੀ, ਲੰਪੀ ਚ ਆ ਗਈ ਸੀ, ਉਹ ਮਰ ਗਈ।
ਅੱਛਾ ਅੱਛਾ, ਮਰ ਗਈ ਸੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਈ ਇਹ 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 ਗਾਂ ਹੀ ਆਪਣਾ ਸਾਰਾ ਚਲਾਇਆ ਹੁਣ ਤੱਕ?
ਇਹ ਮੈਂ ਕਿਹਾ ਜੀ ਇਹਨੇ ਕਰਮ ਵਾਲੀ ਨੇ ਇਹਨੇ ਦੋਨੇ ਪਾਸੇ ਵੀ ਜਿੱਦਾਂ ਮਰਜ਼ੀ ਚੋਲੋ ਕੁਛ।
ਹਾਂ, ਜਿਵੇਂ ਇੱਕ ਉਹ ਵੈੜ ਖੜੀ ਹੈ, ਇੱਕ ਬਾਹਰ ਖੜੀ ਹੈ।
ਹਾਂਜੀ ਹਾਂਜੀ।
ਹਾਂ ਵੀ।
ਇੱਕ ਜੀ ਫਿਰੋਜ਼ਪੁਰ ਗਈ ਹੈ ਇਹਦੀ ਬੱਚੀ, ਉਹ ਵੀ ਹੁਣ ਸੂਣ ਵਾਲੀ ਆ ਤਿੰਨ ਤਿੰਨ।
ਅੱਛਾ, ਮੰਨ ਲਓ ਇਹ ਤੋਂ ਪਹਿਲਾਂ ਵੇਚ ਵੀ ਚੁੱਕੇ ਆ ਹੈ?
ਹਾਂਜੀ ਹਾਂ।
ਕਿੰਨੀਆਂ?
ਇਹਨੇ ਨਹੀਂ, ਇਹਦੀ ਨਹੀਂ, ਇਹਦੀ ਇਹਦੀ ਧੀ, ਇਹਦੀਆਂ ਭੈਣਾਂ ਵੀ ਵੇਚੀਆਂ ਆਪਾਂ, ਤੇ ਮੁੜ ਕੇ ਇਹਦੀ ਧੀ ਤਾਂ ਆਪਾਂ ਇੱਕ ਹੀ ਵੇਚੀ ਆ।
ਅੱਛਾ, ਇੱਕ ਹੀ ਵੇਚੀ ਆ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਬਾਕੀ ਆਪਾਂ ਰੱਖੀਆਂ ਹੀ ਆ।
ਤੇ ਇੱਕ ਉਹ ਤਿਆਰ ਖੜੀ ਆ।
ਹਾਂ, ਇੱਕ ਉਹ ਤਿਆਰ ਖੜੀ ਆ।
ਹਾਂ ਬਈ ਤੁਹਾਨੂੰ ਐ ਚਲੋ ਸੈਟਿੰਗ ਜੀ ਹੁੰਦੀ ਰਹਿੰਦੀ ਹੈ, ਇੱਕ ਅੱਧਾ ਪਸ਼ੂ ਕੱਢ ਜੇ।
ਹਾਂਜੀ, ਨਾਲ ਸੈਟਿੰਗ ਹੁੰਦੀ ਰਹਿੰਦੀ ਆ ਤੇ ਨਾਲੇ ਆਪਾਂ ਇੱਕ ਇੱਕ ਪੀਸ ਰੱਖ ਲਈਦਾ ਵਾ ਜਿਹਦੀ ਨਸਲ ਬਣੀ।
ਹਾਂ ਸਹੀ ਹੈ, ਇੱਕ ਉਹ ਰੱਖ ਲਓਗੇ, ਇੱਕੀ ਜ਼ੀਰੋ ਪੈਂਤੀ ਰੱਖ ਲਓਗੇ।
ਹਾਂਜੀ ਹਾਂਜੀ, ਉਹ ਰੱਖ ਲਾਂਗੇ ਜੀ। ਹਾਂਜੀ, ਫਿਰ ਇਹ ਵੀ ਰੱਖ ਲਾਂਗੇ ਵੀਰੇ, ਜੇ ਇਹ ਵਿਕ ਗਈ, ਜੇ ਨਾ ਵਿਕੀ ਫਿਰ ਇਹਨੂੰ ਵੱਡੀ ਨੂੰ ਵੇਚਾਂਗੇ।
ਠੀਕ। ਹਾਂ ਹਾਂ, ਇਹਨੂੰ ਵੱਡੇ ਨੂੰ।
ਹਾਂਜੀ ਹਾਂਜੀ।
ਇਹ ਗਾਂ ਬਈ?
ਇਹ ਵੀਰੇ ਆਪਾਂ ਨਾ ਸਾਹੀਵਾਲ ਲਿਆਇਆ ਸੀਗਾ ਮੈਂ ਗਾਂ, ਉਹਦੇ ਆਪਾਂ ਧਰਾਇਆ ਸੀ ਬਰੂਟ ਦਾ ਸੀਮਨ ਸਿਕਸਡ, ਉਹਦੇ ਤੋਂ ਇਹ ਆਈ ਆ।
ਅੱਛਾ ਠੀਕ ਹੈ। ਅੱਛਾ, ਉਹਦੇ ਤੋਂ ਆਈ ਹੈ। ਇਹਦੀ ਫੈਟ ਫੂਡ ਵਧੀਆ ਆਉਂਦੀ ਹੋਊ ਬਈ ਨਾ,
ਇਹਦੀ ਫੈਟ, ਹਾਂ ਵੀਰੇ ਫੈਟ ਬਹੁਤ ਵਧੀਆ ਆਉਂਦੀ ਇਹਦੀ, ਸੱਜਰ ਦੀ ਚਾਰ ਪਲੱਸ ਆਉਂਦੀ ਆ।
ਚਾਰ ਪਲੱਸ ਆਉਂਦੀ।
ਹਾਂ, ਹੁਣ ਸਾਢੇ ਪੰਜ ਪੰਜ ਤੋਂ ਉੱਪਰ ਉੱਪਰ ਚੱਲ ਰਹੀ ਆ ਫੈਟ ਇਹਦੀ।
ਤੇਰੇ ਸਾਹੀਵਾਲ ਐਚ ਐਫ ਦਾ ਕ੍ਰਾਸ ਹੋ ਗਿਆ ਨਾ।
ਹਾਂਜੀ, ਕ੍ਰਾਸ ਹੋ ਗਿਆ ਜੀ। ਹਾਂਜੀ ਹਾਂਜੀ।
ਹਾਂ, ਪਰ ਵਧੀਆ ਆਇਆ ਬੱਚਾ ਹਨਾ।
ਹੁਣ ਹਾਂਜੀ, ਤੇ ਇਹ ਵੀਰੇ ਆਪਾਂ ਇਹਦਾ ਚੋਇਆ ਵਾ ਪੰਦਰਾਂ ਲੀਟਰ ਹੁਣ ਪਹਿਲੇ ਸੂਏ, ਪੰਦਰਾਂ ਲੀਟਰ ਚੋਇਆ ਜੀ ਪਹਿਲੇ।
ਕਿੰਨਾ ਦੁੱਧ ਦੇ ਰਹੀ ਹੈ? ਪੰਦਰਾਂ ਲੀਟਰ। ਇਹ ਵੀ ਗੱਭਣਾ ਬਈ?
ਹਾਂਜੀ, ਇਹ ਗੱਭਣ ਇਹ।
ਇਹ ਡਰਾਈ ਦੇ ਨੇੜੇ ਹੀ ਆ ਨਾ।
ਹਾਂਜੀ, ਇਹਨੂੰ ਹੁਣ ਸੱਤਵਾਂ ਮਹੀਨਾ ਜਾਂਦਾ ਜੀ, ਇਹਨੂੰ ਡਰਾਈ ਕਰ ਰਹੇ ਆ ਹੁਣ।
ਨਹੀਂ ਬਾਈ, ਤੇਰਾ ਸਕਸੈਸ ਆ ਕੰਮ ਵੇਖ, ਤੇਰੇ ਸਾਰੇ ਪਸ਼ੂ ਗੱਭਣ ਆ ਨਾ। ਚਲੋ ਇੱਕ ਅੱਧਾ ਪਸ਼ੂ ਚੱਲ ਜਾਂਦਾ, ਜਿਹੜੀ ਗੱਲ ਆ ਮੇਨ, ਜਿਵੇਂ ਉਹ ਚਲੋ ਥੋੜਾ ਜਿਹਾ ਬਾਡੀ ਸਟਰਕਚਰ ਦਾ ਚੱਕਰ ਆ, ਥੋੜੀ ਲਿੱਸੀ ਆ ਮੱਝ, ਤਾਂ ਕਰਕੇ ਹੀਟ 'ਚ ਨਹੀਂ ਆ ਰਹੀ, ਪਰ ਰਹਿਣ ਵਾਲੀ ਦਿੱਕਤ ਹੈ ਨਹੀਂ ਉਹਦੇ 'ਚ ਕੋਈ ਵੀ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੇ, ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ। ਪਸ਼ੂ ਦਿਖਾਏ ਸੀ ਤੁਹਾਨੂੰ ਬਾਈ ਦੇ, ਇੰਨੀ ਨੌਲੇਜ ਰੱਖਿਆ ਕਰੋ ਜੀ, ਫੇਰ ਹੀ ਆਪਣੇ ਫਾਰਮ ਕਾਮਯਾਬ ਹੈ। ਇਹਦੇ 'ਚ ਇਨਬਰੀਡਿੰਗ ਹੋਣ ਦੇ ਚਾਂਸ ਨਹੀਂ। ਹੁਣ ਬਾਈ ਨੂੰ ਸਾਰੀਆਂ ਪੀੜ੍ਹੀਆਂ ਦਾ ਵੀ ਪਤਾ ਜੀ, ਆਪਾਂ ਨੂੰ ਪਤਾ ਵੀ ਕਿਹੜੇ ਸੀਮਨ ਦਾ ਬੱਚਾ, ਫੇਰ ਹੀ ਆਪਾਂ ਗਾਂ ਸੀਮਨ ਲਵਾ ਸਕਦੇ ਆ, ਤੇ ਨਹੀਂ ਤਾਂ ਫਿਰ ਆਠ ਸਾਡੇ ਨਾਲ ਲਵਾਉਣਾ ਪੈਂਦਾ ਜੀ, ਗਲਤ ਹੋ ਜਾਂਦਾ ਕੰਮ।
ਹੁਣ ਹੁਣ ਆਪਣੇ ਕੋਲੇ ਬਾਈ ਇੱਕ ਰਜਿਸਟਰ ਭਰ ਗਿਆ, ਦੂਜਾ ਰਜਿਸਟਰ ਲਾਇਆ ਹੋਇਆ ਜਦੋਂ ਤੋਂ।
ਅੱਛਾ, ਦੂਜਾ ਲਾਇਆ ਹੋਇਆ।
ਹਾਂ, ਜਦੋਂ ਤੋਂ ਲੱਗੇ ਆ। ਪਹਿਲਾਂ ਮੇਰਾ ਬਾਪੂ ਲਿਖਦਾ ਹੁੰਦਾ ਸੀਗਾ ਤੇ ਜਾਂਦੀ ਉਹ ਨਾਲ ਅਸੀਂ ਨਾਂ ਨਹੀਂ ਸੀ ਉਦੋਂ ਲਿਖਦੇ ਬੁੱਲ ਦਾ, ਉਦਾਂ ਲਿਖਦੇ ਹੁੰਦੇ ਸੀ ਰਿਕਾਰਡ ਤੇ ਵੀ ਕਦੋਂ ਸੂਈ ਆ, ਕਿਵੇਂ ਆ।
ਅੱਛਾ ਠੀਕ ਹੈ ਬਾਈ, ਲਿਖਦੇ ਹੁੰਦੇ ਸੀ, ਠੀਕ ਹੈ।
ਤੇ ਹੁਣ ਆਹ ਰਜਿਸਟਰ ਜਿਹੜਾ ਹੁਣ ਲਾਇਆ, ਮੇਰੇ ਕੋਲੇ ਬਾਈ ਦੋ ਢਾਈ ਸਾਲ ਦੇ ਸੀਮਨ ਸਟਰਾ ਵੀ ਸਾਂਭੇ ਪਏ ਆ ਵੀ ਕਿਹੜਾ ਕਿਹੜੇ ਦਾ।
ਅੱਛਾ, ਹਾਂ, ਸਾਂਭੇ ਪਏ।
ਜੇ ਕੋਈ ਮੇਰੇ ਤੋਂ ਲੈ ਕੇ ਜਾਂਦਾ, ਉਹਨੂੰ ਕਹਿ ਦੇਣਾ ਵੀ ਦੋ ਸਾਲ ਤੱਕ ਤੂੰ ਪੁੱਛ ਸਕਦਾ, ਉਸ ਤੋਂ ਬਾਅਦ ਸੀਮਨ ਸਟਰਾ ਸਿੱਟੂਗਾ।
ਹਾਂ ਸਹੀ ਹੈ ਬਾਈ, ਸਹੀ ਹੈ। ਫਿਰ ਸਵਾਦ ਆ ਬਾਈ ਕੰਮ ਕਰਨ ਦਾ, ਸ਼ੌਂਕ ਨਾਲ ਕੰਮ ਕਰਦੇ ਆ ਪੂਰਾ।
ਹਾਂਜੀ ਹਾਂਜੀ ਹਾਂਜੀ।
ਹਾਂ, ਧੰਨਵਾਦ ਜੀ, ਵਧੀਆ ਸੇਧ ਮਿਲੂਗੀ, ਵੀਡੀਓ ਸਾਰੀ ਸੁਣਿਓ ਜੀ, ਧੰਨਵਾਦ।